ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀਆਂ ਭਰੇ ਦਿਹਾੜਾ ਹੈ ਅੱਜ ਗੁਰਪੁਰਬ ਹੈ ਗੁਰੂ ਨਾਨਕ ਜੀ ਦਾ ਤੇ ਅੱਜ ਇਹਦੇ ਦਿਨ ਹੀ ਸਾਡੇ ਵਿਸ਼ਕਰਮਾ ਭਵਨ ਵਿਖੇ ਸੰਤ ਬਾਬਾ ਸੁરાજਪੁਰ ਤੋਂ ਪੰਕੇ ਨੇ ਬਾਬਾ ਜੀ ਉਹਨਾਂ ਨੇ ਸਾਡੇ ਮੰਦਰ ਦਾ ਨੀ ਪੱਥਰ ਰੱਖਿਆ ਮੈਂ ਆਪਣੇ ਪਰਮ ਨੂੰ ਆਪਣੇ ਪਰਿਵਾਰ ਵੱਲੋਂ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ ਸਾਰੇ ਹੀ ਸਾਡੀ ਬਰਾਦਰੀ ਨੇ ਸਾਡੇ ਭਾਈਚਾਰੇ ਨੇ ਸਾਡੇ ਰਿਸ਼ਤੇਦਾਰਾਂ ਨੇ ਸਾਡੇ ਸ਼ਹਿਰ ਵਾਸੀਆਂ ਨੇ ਮੈਨੂੰ ਇੱਡਾ ਬੜਾ ਸਹਿਯੋਗ ਦਿੱਤਾ ਵੀ ਸੱਤ ਜਨਮਾਂ ਤੱਕ ਵੀ ਮੈਨਾਂ ਦਾ ਸਹਿਯੋਗ ਨਹੀਂ ਭੁੱਲ ਸਕਦਾ ਅੱਡੀ ਬੜੀ ਬਿਲਡਿੰਗ ਬਣਾਉਣੀ ਇਕੱਲੇ ਬੰਦੇ ਦੇ ਵਾਸਤੇ ਕਰਨੀ ਹੈਗੀ ਸਾਡੇ ਪਾਈਚਾਰੇ ਨੇ ਸਾਡੇ ਸ਼ਹਿਰ ਵਾਸੀਆਂ ਨੇ ਸਾਡੇ ਇਲਾਕੇ ਦੇ ਪਿੰਡਾਂ ਵਾਲਿਆਂ ਨੇ ਵੀ ਬਹੁਤ ਬਹੁਤ ਮਨੁਸ਼ਯਾਜੋਗ ਦਿੱਤਾ ਹੈ ਕਿੰਨੀ ਲਗਤ ਨਾਲ ਤਿਆਰ ਹੋਵੇਗੀ ਜੀ ਛੇ ਕਾਜ ਪੂਰਾ ਹੋ ਜਾਊਗਾ ਪੈਂਡਿਕਾ ਨਾਲ ਕੇ 1 ਕਰੋੜ ਇਹ ਮਤਲਬ 21 ਪਰਪਸ ਵਾਸਤੇ ਤਿਆਰ ਕਰ ਰਹੇ ਹਾਂ ਕੀ ਕੀ ਕੰਮ ਨੇ ਜਿਹੜੇ ਇੱਥੇ ਹੋਣਗੇ ਜੀ ਜਿਹੜਾ ਤੁਸੀਂ ਭਵਨ ਤਿਆਰ ਕੀਤਾ ਹੈ ਇਹ ਜੀ ਸਾਂਝਾ ਹੈ ਕਿਸੇ ਵੀ ਧਰਮ ਨੂੰ ਕੋਈ ਇੱਥੇ ਮਨਾਹੀ ਨਹੀਂ ਹੈਗੀ ਚਾਹੇ ਉਹ ਆਪਦੇ ਬੱਚੇ ਦਾ ਜਨਮ ਦਿਨ ਮਨਾਵੇ ਚਾਹੇ ਬੱਚੇ ਦਾ ਵਿਆਹ ਕਰੀ ਚਾਹੇ ਆਪਣੇ ਮਾਤਾ ਪਿਤਾ ਦੀ ਯਾਦ ਮਨਾਵੇ ਕੁਝ ਵੀ ਚਾਹੇ ਕੋਈ ਜਗਰਾਤਾ ਕਰਾਵੇ ਕੋਈ ਰਬਦਾਨ ਕੁਝ ਵੀ ਕਰਾ ਸਕਦਾ ਇੱਥੇ ਤੇ ਲੋੜਵੰਦਾ ਦੀ ਮਦਦ ਲਈ ਕੀ ਕੀ ਕਾਰਜ ਤੁਸੀਂ ਉਰੇ ਕਰੋਗੇ ਲੋੜਵੰਦਾ ਦੇਖੋ ਜੀ ਪ੍ਰਮਾਤਮਾ ਨੇ ਸਾਥ ਦਿੱਤਾ ਸਾਹ ਦਿੱਤੇ ਹੁਣ ਇੱਕ ਤਮੰਨਾ ਜ਼ਰੂਰ ਹੈ ਪਹਿਲਾਂ ਮੰਦਿਰ ਬਣਾ ਦਈਏ ਉਸ ਤੋਂ ਬਾਅਦ ਜਿੰਨੇ ਵੀ ਨਾ ਸਾਡੇ ਫਸੂਰਗ ਨੇ ਜਿਨ੍ਹਾਂ ਨੇ ਕੋਈ ਸ਼ਰਮ ਮਾਨ ਨਹੀਂ ਕਰਦਾ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਦੀ ਕਿ ਸਾਨੂੰ ਇਹ ਸੇਵਾ ਬਖਸ਼ ਦੇ ਜਿੰਨੇ ਸਾਰੇ ਹੈਗੇ ਅਸੀਂ ਆਪੇ ਸਹਾ ਹੁੰਦੇ ਹੁੰਦੇ ਜਿੰਨੇ ਵੀ ਬਜ਼ੁਰਗ ਨੇ ਉਹਦੀ ਸੇਵਾ ਕਰਨਾ ਚਾਹੁੰਦੇ ਹਾਂ ਗੁਰੂ ਜੀ ਕੀ ਪਤੈ ਨਾਲ ਖੁਸ਼ੀਆਂ ਫਾਸਾਹੀਆਂ ਦੇ ਸਤਿਗੁਰ ਨਜ਼ਰ ਕਰੇ ਨਿਮਕੇ ਤਾਰ ਨਾਮ ਦੇ ਮੇਰਾ ਮਨ ਤਾਂ ਸੀਤਲ ਹੋਏ ਤੇ ਮਾਪਾਂ ਕੰਸਾਰ ਅੱਜ ਬੜਾ ਹੀ ਖੁਸ਼ੀਆਂ ਦਾ ਦਿਹਾੜਾ ਬਾਗਾਂ ਭਰਿਆ ਦਿਹਾੜਾ ਹੈ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਸੰਸਾਰ ਦੇ ਭਲੇ ਵਾਸਤੇ ਮਹਤਾ ਕਾਲੂ ਜੀ ਦੇ ਗ੍ਰਹਿ ਵਿਖੇ ਮਾਤਾ ਤਰਪਤਾ ਜੀ ਦੇ ਕੋਲੋਂ ਖਰਾਰੇ ਪਉਣ ਦੀ ਤਲਵੰਡੀ ਵਿਖੇ ਅਵਤਾਰਤਨ ਕੀਤਾ ਅੱਜ ਸਾਰੇ ਸੰਸਾਰ ਵਿੱਚ ਤਨ ਤਨ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਬੜੀਆਂ ਹੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਹੈ ਇਸੇ ਖੁਸ਼ੀ ਨੂੰ ਮੁਕ ਰੱਖਦਿਆਂ ਵਿਸ਼ਵ ਕਰਮਾ ਦਾਨ ਫੇਅਰ ਸੁਸਾਇਟੀ ਵੱਲੋਂ ਦੇਸ਼ਵਰ ਕਰਮਾ ਮੰਦਰ ਦਾ ਨਿਰਮਿਤ ਆ ਗਿਆ ਹੈ ਜਿਸ ਵਿੱਚ ਸੰਤ ਬਾਬਾ ਹਰਪਾ ਸਿੰਘ ਜੀ ਮਹਾਪੁਰਸ਼ਾਨੇ ਮੰਦਰ ਦਾ ਨੀ ਪੱਥਰ ਰੱਖਿਆ ਹੈ ਅਤੇ ਬਹੁਤ ਸਾਰੀਆਂ ਸੰਗਤਾਂ ਨੇ ਆ ਕੇ ਦਰਸ਼ਨ ਕੀਤੇ ਹਨ ਇਹ ਖੁਸ਼ੀਆਂ ਪਰਿਆ ਦਿਹਾੜਾ ਅੱਗੇ ਵੀ ਇਹਨਾਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਦਾ ਰਹੇ ਅਤੇ ਇਸੇ ਤਰ੍ਹਾਂ ਦੇ ਹੀ ਸੰਸਾਰ ਦੇ ਭਲੇ ਵਾਸਤੇ ਕਾਰਜ ਕਰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਨਾਮ ਦੇਵ ਜੀ ਦੇ ਜਨਮ ਦਿਹਾੜੇ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਫਿਰ ਅੱਜ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਜੋ ਵਿਸ਼ਵਕਰਮਾ ਮੰਦਿਰ ਜੀ ਦਾ ਉਦਘਾਟਨ ਬਾਬਾ ਜੀ ਹਰਭਜਨ ਸਿੰਘ ਜੀ ਵੱਲੋਂ ਰੱਖਿਆ ਗਿਆ ਉਹਦੀਆਂ ਵੀ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੋ ਕਾਰਜ ਇੱਕ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਅੱਜ ਉਹ ਸਾਰੀ ਸਾਡੀ ਜੋ ਸਰਾਏ ਵਣ ਕੇ ਤਿਆਰ ਹੋ ਗਈ ਹੈ ਤੇ ਮੰਦਿਰ ਦਾ ਉਦਘਾਟਨ ਇਹ ਤੇ ਵੀ ਲਗਭਗ 5 ਸਾਲ ਡੇਢ ਸਾਧ ਦੇ ਰਿਚਤਰ ਸੰਗਠਨ ਦੇ ਸਹਿਯੋਗ ਨਾਲ ਹੋ ਜਾਣਾ ਵੈਗੁਰੂ ਸ਼ਿਖਰ ਕਾਲ ਸਾਹਿਬ ਵੈਗੁਰੂ ਕਪਤੀ ਮੈਂ ਪਹਿਲਾਂ ਸਾਰੇ ਨਾਗਰ ਅਨੁਵਸਥੀਆਂ ਨੂੰ ਵਧਾਈ ਜਣੀ ਚਾਹਨਾ ਔਰ ਰਾਜੂ ਵਿਸ਼ਕਰਮਾ ਜਿਹੜੀ ਵੈਲਫੇਅਰ ਸੁਸਾਇਟੀ ਆ ਉਹਨਾਂ ਨੇ ਵਿਸ਼ਕਰਮਾ ਮੰਦਿਰ ਦਾ ਨੀਂ ਪੱਥਰ ਰੱਖਿਆ ਇਹ ਬਹੁਤ ਹੀ ਵਧੀਆ ਪ੍ਰਾਲਾ ਜਿਹੜਾ ਹੈਗਾ ਆਪਣੇ ਸੇਠ ਗੁਪਤਾ ਜੀ ਕਰਦੇ ਆ ਰਹੇ ਨੇ ਅੱਜ ਜਿਵੇਂ ਤੁਹਾਨੂੰ ਦੱਸਿਆ 6 ਕਰੋੜ ਦੀ ਲਾਗਤ ਨਾਲ ਜਿਹਨਾਂ ਭਵਨ ਉਸਾਰ ਰਹੇ ਆ ਤੇ ਆਪਣੇ ਮੰਦਿਰ ਵਿਸ਼ਕਰਮਾ ਜੀ ਦਾ ਬਣਾ ਰਹੇ ਨੇ ਮੈਂ ਇਹਨਾਂ ਨੂੰ ਸਾਰੀ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਬਾਦ ਕਰਦਾ ਵਾਹਿਗੁਰੂ ਜੀ ਕਾ ਪ੍ਰਾਪਰਟੀ ਬੇਚਨੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز